ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Punjab Police Constable 2024 ਦੇ ਬੱਚਿਆਂ ਲਈ। ਕੱਲ੍ਹ ਰਾਤ ਪੰਜਾਬ ਪੁਲਿਸ ਦੀ ਸਾਈਟ 'ਤੇ ਇੱਕ ਜਿਹੜਾ ਨੋਟਿਸ ਉਹਨਾਂ ਨੇ ਅਪਡੇਟ ਕੀਤਾ, ਜਿਸ 'ਚ Punjab Police Constable 2024 ਦੇ ਬੱਚਿਆਂ ਲਈ ਨਵੀਂ ਜਿਹੜੀ ਮੈਰਿਟ ਲਿਸਟ ਅਪਡੇਟ ਹੋਈ ਹੈ, ਉਹ ਸਾਰੇ ਬੱਚਿਆਂ ਲਈ ਨਹੀਂ ਹੋਈ। ਕੁਛ ਕੈਟਾਗਰੀਜ਼ ਦੇ ਬੱਚੇ ਸੀਗੇ ਜਿਨ੍ਹਾਂ ਦੀਆਂ ਲਿਸਟਾਂ 'ਚ ਅਪਡੇਟ ਆਈ ਹੈ, ਕੁਛ ਬੱਚੇ ਉਸ 'ਚੋਂ ਬਾਹਰ ਕੀਤੇ ਗਏ ਨੇ ਅਤੇ ਕੁਛ ਨਵੇਂ ਬੱਚੇ ਐਡ ਕੀਤੇ ਗਏ ਨੇ। ਅਤੇ ਇਸ ਦਾ ਕਾਰਨ ਕੀ ਹੈ, ਇਸ ਬਾਰੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਆਪਾਂ ਨੋਟਸ ਦੇਖੀਏ ਕਿ ਉਸ 'ਚ ਕਿਹੜੇ ਬੱਚੇ ਜਿਹੜੇ ਐਡ ਕੀਤੇ ਗਏ ਆ ਅਤੇ ਕਿਹੜੇ ਬੱਚੇ ਜਿਹੜੇ ਉਹਨਾਂ 'ਚੋਂ ਲਿਸਟਾਂ 'ਚੋਂ ਕੱਢੇ ਗਏ ਨੇ। ਜਿਵੇਂ ਤੁਸੀਂ ਇਹ ਲਿਸਟ ਦੇਖ ਰਹੇ ਹੋ, ਇਸ 'ਚ ਉਹਨਾਂ ਨੇ ਕੱਲ੍ਹ ਅਪਡੇਟ ਕੀਤਾ ਹੈ ਕਿ ਕੁਝ ਜਿਹੜੀਆਂ ਲਿਸਟਾਂ ਦੇ ਵਿੱਚ ਕੁਝ ਗੜਬੜ ਸੀ ਜਾਂ ਉਹਨਾਂ ਤੋਂ ਕੁਝ ਗਲਤੀ ਹੋਈ, ਤਾਂ ਕਰਕੇ ਜਿਹੜਾ ਹੈਗਾ ਸੀ ਇੰਨਾ ਟਾਈਮ ਲੱਗ ਰਿਹਾ ਸੀ, ਕਿਉਂਕਿ ਰਿਜ਼ਲਟ 28 ਮਈ ਦਾ ਰਿਜ਼ਲਟ ਆਇਆ ਹੋਇਆ ਅਤੇ ਅੱਜ 2 ਅਗਸਤ ਹੋ ਗਈ, ਪਰ ਅੱਜ ਤੱਕ ਉਹਨਾਂ ਨੇ ਕੋਈ ਅਪਡੇਟ ਨਹੀਂ ਦਿੱਤੀ ਸੀ। ਕਿਉਂ ਅਪਡੇਟ ਕਿਉਂ ਨਹੀਂ ਦਿੱਤੀ ਸੀ? ਕਿਉਂਕਿ ਉਸ ਰਿਜ਼ਲਟ 'ਚ ਕੁਝ ਗੜਬੜ ਹੋਣ ਕਰਕੇ। ਇਹ ਗੱਲ ਹੁੰਦੀ ਹੈ ਕਿ ਜਿਹੜੇ ਜਿੰਨਾ ਬੱਚਿਆਂ ਦਾ ਨਾਮ ਉਹ ਲਿਸਟ 'ਚ ਆਉਣਾ ਹੁੰਦਾ, ਉਹ ਕਿਸੇ ਗਲਤੀ ਕਾਰਨ ਬਾਹਰ ਹੋ ਗਏ ਉਸ ਟਾਈਮ, ਅਤੇ ਹੁਣ ਉਹਨਾਂ ਦੀ ਜਿਹੜਾ ਰਿਜ਼ਲਟ ਨੂੰ ਦੁਬਾਰਾ ਚੈੱਕ ਕਰਿਆ ਗਿਆ ਅਤੇ ਹੁਣ ਇਹ ਲਿਸਟਾਂ ਜਿਹੜੀਆਂ ਦੁਬਾਰਾ ਅਪਡੇਟ ਕੀਤੀਆਂ ਗਈਆਂ ਨੇ। ਇਹ ਲਿਸਟਾਂ ਸਾਰੀ ਕੈਟਾਗਰੀਜ਼ ਲਈ ਨਹੀਂ ਹੈਗੀਆਂ। ਇਹ ਜਿਹੜੀਆਂ ਇਹਨਾਂ ਨੇ ਨੀਚੇ 6 ਕੈਟਾਗਰੀਜ਼ ਮੈਂਸ਼ਨ ਕਰੀਆਂ ਹੋਈਆਂ ਨੇ, ਇਹ ਸਿਰਫ ਉਹਨਾਂ 'ਚ ਹੀ ਬੱਚੇ ਕੁਛ ਐਡ ਕਰੇ ਗਏ ਨੇ ਅਤੇ ਕੁਛ ਬੱਚੇ ਉਹਨਾਂ 'ਚੋਂ ਰਿਮੂਵ ਕਰੇ ਗਏ ਨੇ। ਕੱਲ੍ਹ ਮੈਂ ਰਿਜ਼ਲਟ ਜਿਹੜਾ ਹੈਗਾ ਚੈੱਕ ਕਰ ਰਿਹਾ ਸੀ, ਠੀਕ ਹੈ, ਅਤੇ ਕੁਛ ਪੁਆਇੰਟ 1-2%, ਮਤਲਬ ਕਿ 1-2 ਪੁਆਇੰਟਾਂ 'ਤੇ ਕੁਛ ਬੱਚੇ ਨਵੇਂ ਐਡ ਕਰ ਲਏ ਅਤੇ ਕੁਛ ਬੱਚੇ ਉੱਥੋਂ ਰਿਮੂਵ ਕਰਤੇ। ਅਤੇ ਹੁਣ ਇਹ ਕਿਹੜੇ ਕਿਹੜੇ ਬੱਚਿਆਂ ਲਈ ਹੈ? ਜਿਹੜੇ ਬੈਕਵਰਡ ਕਲਾਸਿਸ ਤੋਂ ਨੇ ਅਤੇ ਉਹਨਾਂ ਦੇ ਡਿਸਟ੍ਰਿਕਟ ਕੈਡਰ ਦੀ ਲਈ ਜਿਹੜੀ ਲਿਸਟ ਹੈ। ਅਗਰ ਤੁਹਾਡਾ ਨਾਮ ਇਹਨਾਂ ਲਿਸਟਾਂ ਦੇ ਵਿੱਚ ਆਉਂਦਾ ਤਾਂ ਤੁਸੀਂ ਆਪਣਾ ਚੈੱਕ ਕਰ ਲਿਓ ਕਿ ਤੁਹਾਡਾ ਨਾਮ ਉੱਥੇ ਹੈਗਾ ਜਾਂ ਨਹੀਂ। ਇਹ ਲਿਸਟਾਂ ਜਿਹੜੀਆਂ ਪੁਰਾਣੀਆਂ ਲਿਸਟਾਂ ਪੰਜਾਬ ਪੁਲਿਸ ਦੀ ਸਾਈਟ 'ਤੇ ਪਈਆਂ ਨੇ, ਇਹ ਉਹਨਾਂ 'ਚ ਹੀ ਅਪਡੇਟ ਕੀਤੇ ਗਏ ਨੇ, ਤੁਸੀਂ ਉੱਥੇ ਹੀ ਜਿਹੜਾ ਹੈਗਾ ਚੈੱਕ ਕਰ ਸਕਦੇ ਹੋ, ਠੀਕ ਹੈ। ਅਤੇ ਜਿਹੜੇ ਫਰੀਡਮ ਫਾਈਟਰ ਹੋ ਗਏ, ਇਹਨਾਂ ਦਾ ਵੀ ਡਿਸਟ੍ਰਿਕਟ ਕੈਡਰ ਦੀ ਤੁਸੀਂ ਲਿਸਟ ਚੈੱਕ ਕਰ ਲਿਓ। ਜਨਰਲ ਜਿਹੜੇ ਆਰਮਡ ਕੈਡਰ ਦੀ ਲਿਸਟ ਹੈ, ਮੈਰਿਟ ਲਿਸਟ, ਉਹ ਤੁਸੀਂ ਉਹਨੂੰ ਚੈੱਕ ਕਰ ਲਿਓ। ਇਸ 'ਚ ਡਿਸਟ੍ਰਿਕਟ ਵਾਲਿਆਂ ਨੂੰ ਕੋਈ ਚੱਕਰ ਨਹੀਂ ਹੈਗਾ, ਇੱਥੇ ਸਿਰਫ ਆਰਮਡ ਕੈਡਰ ਵਾਲਿਆਂ ਦੀ ਲਿਸਟ ਅਪਡੇਟ ਕੀਤੀ ਗਈ ਹੈ ਅਤੇ ਬੈਕਵਰਡ ਕਲਾਸਿਸ ਦੀ ਆਰਮਡ ਕੈਡਰ ਦੀ ਲਿਸਟ ਹੈਗੀ ਜਿਹੜੀ, ਅਤੇ ਪੁਲਿਸ ਪਰਸਨਲ ਫਰੀਡਮ ਦੀ, ਠੀਕ ਹੈ, ਅਤੇ ਫਰੀਡਮ ਫਾਈਟਰਸ ਇਹਨਾਂ ਦੀ ਆਰਮਡ ਕੈਡਰ ਦੀ ਲਿਸਟ। ਵੈਸੇ ਡਿਸਟ੍ਰਿਕਟ ਵਾਲੇ ਜਿਹੜੇ ਇਹ ਦੋ ਲਿਸਟਾਂ ਨੇ, ਬਾਕੀ ਸਾਰੀਆਂ ਆਰਮਡ ਕੈਡਰ ਵਾਲੀਆਂ ਨੇ। ਤਾਂ ਤੁਸੀਂ ਅਗਰ ਤੁਹਾਡਾ ਕੋਈ ਇਹਨਾਂ 'ਚ ਲਿਸਟਾਂ ਦੇ ਵਿੱਚ ਨਾਮ ਹੈਗਾ ਤਾਂ ਤੁਸੀਂ ਇਹਨਾਂ 'ਚ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਇਹ ਹੁਣ ਇਹ ਕਿਉਂ ਕੀਤਾ ਗਿਆ ਜਾਂ ਇੰਨਾ ਰਿਜ਼ਲਟ ਲੇਟ ਕਿਉਂ ਹੋ ਰਿਹਾ ਸੀ? ਇਹ ਇਸ ਕਰਕੇ ਜਿਹੜਾ ਹੈਗਾ ਇੰਨਾ ਰਿਜ਼ਲਟ ਲੇਟ ਹੋ ਰਿਹਾ ਸੀ ਤਾਂ ਕਿ ਕਿਸੇ ਬੱਚੇ ਦਾ ਹੱਕ ਨਾ ਮਾਰਿਆ ਜਾਵੇ। ਹੋ ਸਕਦਾ ਕੁਛ ਬੱਚਿਆਂ ਦੇ ਹੁਣ ਪੁਆਇੰਟਾਂ ਤੋਂ ਨੰਬਰ ਜਿਹੜੇ ਹੈਗੇ ਘੱਟ ਗਏ, ਉਹ ਲਿਸਟ 'ਚੋਂ ਬਾਹਰ ਹੋ ਗਏ, ਪਰ ਜਿਹੜੇ ਹੁਣ ਬੱਚਿਆਂ ਦੀ ਹੱਕ ਬਣਦਾ ਸੀ ਉਹਨਾਂ ਬੱਚਿਆਂ ਨੂੰ ਵੀ ਉਹਨਾਂ ਦਾ ਜਿਹੜਾ ਹੈਗਾ ਹੱਕ ਦੇਣਾ ਮਤਲਬ ਸਹੀ ਗੱਲ ਹੈ। ਅਤੇ ਹੁਣ ਜਿਹੜੇ ਬੱਚੇ ਇਸ ਤੋਂ ਬਾਹਰ ਹੋ ਗਏ, ਉਹ ਇਹ ਚੀਜ਼ ਨਾ ਸੋਚੋ ਕਿ ਹਾਂ ਯਾਰ ਸਾਡੀ ਕਿਸਮਤ ਇਹ ਹੈ, ਜੇ ਆ ਵੋ ਆ। ਤੁਸੀਂ ਉਸ ਚੀਜ਼ ਨੂੰ ਮੰਨ ਕੇ ਨਹੀਂ ਚੱਲਣਾ, ਤੁਸੀਂ ਆਪਦੀ ਪੰਜਾਬ ਪੁਲਿਸ ਦੀ ਜਿਹੜੀ ਹੈਗੀ ਅੱਗੇ ਤਿਆਰੀ ਕਰੀ ਚੱਲੋ। ਭਰਤੀ ਹਰੇਕ ਸਾਲ ਆਉਣੀ ਆ, 2026 'ਚ ਵੀ ਜਿਹੜੀ ਫਾਈਨਲ ਭਰਤੀ ਹੋਣੀ ਆ। ਅਤੇ ਇਹਨਾਂ ਲਿਸਟਾਂ ਦੇ ਵਿੱਚ ਹੋਇਆ ਕੀ ਹੈ? ਇਹਨਾਂ ਲਿਸਟਾਂ ਵਿੱਚ ਮਾਈਨਰ ਜਿਹਾ ਜਿਹੜਾ ਪੁਆਇੰਟਾਂ ਦਾ ਫਰਕ ਪਿਆ ਅਤੇ ਪੁਆਇੰਟਾਂ ਦੇ ਫਰਕ ਤੋਂ ਬਾਅਦ ਜਿਹੜੀ ਹੈਗੀ ਮੈਰਿਟ ਲਿਸਟ ਆਪਣੀ ਅਪਡੇਟ ਹੋਈ ਹੈ ਅਤੇ ਥੋੜ੍ਹੀ ਜਿਹੀ ਮਤਲਬ ਕਿ ਮੈਰਿਟ ਲਿਸਟ ਥੋੜ੍ਹੀ ਹੋਰ ਜ਼ਿਆਦਾ ਹੋ ਗਈ।
ਅਤੇ ਹੋਰ ਇਸ 'ਚ ਮਤਲਬ ਕੋਈ ਜਾਂ ਆਪਾਂ ਕੁਛ ਬੱਚਿਆਂ ਦੇ ਹੁਣ ਰਾਤ ਦੇ ਕਮੈਂਟ ਆ ਰਹੇ ਨੇ, ਸਰ ਲਿਸਟਾਂ 'ਚ ਘਪਲਾ ਹੋਇਆ ਜਾਂ ਕੁਛ ਪੈਸੇ ਦੇ ਕੇ ਜੇ ਵੋ ਹੋ ਗਿਆ। ਇਹਨਾਂ ਲਿਸਟਾਂ 'ਚ ਐਸੀ ਕੋਈ ਗੱਲ ਨਹੀਂ ਹੋਈ ਨਾ ਕੋਈ, ਬਸ ਥੋੜ੍ਹੀ ਜਿਹੀ ਉਹ ਹੁੰਦੀ ਹੈ ਕਿ ਜਿਹੜੀ ਕੰਪਨੀ ਤੋਂ TCS ਤੋਂ ਗਲਤੀ ਹੋਈ ਹੁੰਦੀ ਆ, ਤਾਂ ਉਸ ਗਲਤੀ ਨੂੰ ਇਹਨਾਂ ਨੇ ਰਿਵਾਈਜ਼ ਕਰਨ ਖਾਤਰ, ਕਿਉਂਕਿ 2021 22, ਸ਼ਾਇਦ 21 ਦੇ ਜਾਂ 22 ਦੇ ਰਿਜ਼ਲਟ 'ਚ ਵੀ ਇਹੀ ਜਿਹੜਾ ਹੈਗਾ ਉਹਨਾਂ ਦੁਆਰਾ ਮਤਲਬ ਰਿਜ਼ਲਟ ਰਿਵਾਈਜ਼ ਕਰਿਆ ਗਿਆ ਸੀ। ਨਿਊ ਲਿਸਟ ਸੀ ਜਿਹੜੀਆਂ ਅਪਡੇਟ ਕੀਤੀਆਂ ਗਈਆਂ ਸੀ 2-4 ਮਹੀਨਿਆਂ ਬਾਅਦ। ਇਹ ਤਾਂ ਚਲੋ ਫਿਰ ਵੀ ਆਪਣਾ 2-3 ਮਹੀਨੇ ਬਾਅਦ ਕਰਤੀਆਂ, ਉਸ ਤੋਂ ਘੱਟੋ ਘੱਟ 4-5 ਮਹੀਨੇ ਲੱਗੇ ਸੀ ਜਿਹੜੀ 2021 22 ਦੀ ਭਰਤੀ ਸੀ, ਠੀਕ ਹੈ। ਤੋ ਇਸ ਲਈ ਤੁਸੀਂ ਇਸ ਚੀਜ਼ ਦਾ ਸ਼ੁਕਰ ਮਨਾਓ ਕਿ ਜਿਹੜੇ ਬੱਚਿਆਂ ਦਾ ਹੱਕ ਸੀ ਉਹਨਾਂ ਨੂੰ ਮਿਲਿਆ, ਅਤੇ ਇਹ ਮਤਲਬ ਕੋਈ ਗਲਤ ਚੀਜ਼ ਨਹੀਂ ਹੈਗੀ। ਅਗਰ ਰਿਜ਼ਲਟ ਲੇਟ ਹੋ ਰਿਹਾ ਪਰ ਸਹੀ ਰਿਜ਼ਲਟ ਆ ਰਿਹਾ ਤਾਂ ਇਹ ਮਤਲਬ ਕਿ ਵਧੀਆ ਗੱਲ ਹੈ। ਅਤੇ ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਵਧੀਆ ਲੱਗੀ ਹੋਊਗੀ, ਅਤੇ ਜਿਹੜੇ ਬੱਚਿਆਂ ਦਾ ਕੋਈ ਡੀਮੋਟੀਵੇਟ ਹੋਣ ਦੀ ਲੋੜ ਨਹੀਂ। ਅਗਰ ਕਿਸੇ ਤੋਂ ਕਿਸੇ ਦਾ ਨਾਮ ਇੱਕ ਅੱਧੇ ਪੁਆਇੰਟ 'ਤੇ ਬਾਹਰ ਹੋਇਆ ਤਾਂ ਤੁਸੀਂ ਜਿਹੜੀ ਆਪਣੀ ਤਿਆਰੀ ਕਰਦੇ ਰਹੋ, ਨੈਕਸਟ ਈਅਰ ਜਿਹੜੀ ਹੈਗੀ ਭਰਤੀ ਪੱਕੀ ਹੋਣੀ ਆ। ਅਤੇ ਮੈਨੂੰ ਉਮੀਦ ਆ ਜਿਹੜੇ ਬੱਚਿਆਂ ਦੇ ਪੁਆਇੰਟਾਂ ਦੇ ਨੰਬਰ ਹੋਣਗੇ, ਉਹਨਾਂ ਨੇ 2025 ਵਾਲਾ ਪੇਪਰ ਦੇ ਕੇ ਉਸ 'ਚੋਂ ਵੀ ਵਧੀਆ ਸਕੋਰ ਕਰਿਆ ਹੋਊ, ਠੀਕ ਹੈ। ਅਗਰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.